ਮਿੱਤਰੋ, ਲਾਲ ਚੰਬੀ ਵਛੇਰੀ ਦਿਖਾਉਣ ਲੱਗਿਆ ਤੁਹਾਨੂੰ ਮੈਂ। ਜਿਹੜੀ ਤੁਸੀਂ ਵਛੇਰੀ ਦੇਖ ਰਹੇ ਹੋ ਸਕਰੀਨ ਤੇ, ਇਹ ਫੋਰ ਸੇਲ ਆ। ਵਛੇਰੀ ਸੋਹਣੀ ਬਹੁਤ ਆ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ ਤੇ ਚੰਬਾਪਣ ਵੀ ਬਹੁਤ ਜ਼ਿਆਦਾ ਆ ਵਛੇਰੀ ਦੇ ਵਿੱਚ। ਮੂੰਹ ਮਾਂ ਤੇ ਲੱਤਾਂ ਲੁੱਤਾਂ ਐਨ ਚਿੱਟੀਆਂ ਨੇ, ਪੇਟ 'ਚ ਵੀ ਚਿੱਟਾਪਣ ਬਹੁਤ ਜ਼ਿਆਦਾ ਆ। ਬਾਕੀ ਲੂਈ ਲਾਈਏ ਹੋਰ ਝਾੜ ਜੂ ਜਦੋਂ ਸਾਲ ਦੀ ਹੋ ਗਈ। ਤੇ ਅੱਠ ਮਹੀਨਿਆਂ ਦੀ ਇਹ ਵਛੇਰੀ ਆ, ਸਾਢੇ ਅੱਠ ਮਹੀਨਿਆਂ ਦੀ ਵਛੇਰੀ ਆ। ਪੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਵੀ ਗਲਤ ਪੌਰੀ ਨਹੀਂ ਹੈਗੀ ਤੇ ਅੰਗਾਂ ਪੈਰਾਂ ਦੀ ਵੀ ਬਿਲਕੁਲ ਸਾਫ਼ ਆ, ਸਾਰੇ ਪਾਸੋਂ ਐਨ ਓਕੇ ਆ ਵਛੇਰੀ। ਅੱਗੇ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਆ। ਦੇਖੋ, ਕੰਨ ਕੁੰਨ ਬਹੁਤ ਸੋਹਣਾ ਵਛੇਰੀ ਦਾ ਤੇ ਧੌਣ ਧੂਣ ਸਾਤੀ ਸੂਤੀ ਦੀ ਚੰਗੀ ਆ, ਵਧੀਆ ਘੋੜੀ ਬਣੂ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਮਣੀ ਕੋਲ ਖੜੀ ਆ, ਮੁੰਡਾ ਭਾਦੜੇ ਪਿੰਡ ਦਾ ਜਿਹੜਾ, ਤੇ ਬਸ਼ੇਰੀਆਂ ਉਹ ਨਗੀਨੀ ਭਾਲ ਕੇ ਲਿਆਉਂਦਾ ਪਤਾ ਨਹੀਂ ਕਿੱਥੋਂ। ਚੰਗੀ ਬਸ਼ੇਰੀ ਆ, ਕਿਸੇ ਨੇ ਖਰੀਦਣੀ ਆ ਘਰੇ ਘੋੜੀ ਰੱਖਣ ਵਾਸਤੇ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ। ਭਾਦੜੇ ਪਿੰਡ ਖੜੀ ਆ ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਇਹ। ਤੇ ਬਾਈ ਬਸ਼ੇਰੀ ਦਾ ਮੁੱਲ ਕਰਦਾ ਪਚਾਸੀ ਹਜ਼ਾਰ ਰੁਪਈਆ ਤੇ ਕਿੰਗ ਘੋੜੇ ਦੀ ਇਹ ਬੱਚੀ ਆ। ਤੇ ਦੋਸਤੋ, ਸਾਢੇ ਅੱਠ ਮਹੀਨਿਆਂ ਦੀ ਆ, ਬਾਲ ਭੌਰੀਆਂ ਦੀ ਸਾਫ਼ ਆ, ਕਿੰਗ ਘੋੜੇ ਦੀ ਬੱਚੀ ਆ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਕੋਈ ਕਮੀ ਪੇਸ਼ੀ ਆ ਜਾਣਕਾਰੀ 'ਚ ਤਾਂ ਤੁਸੀਂ ਬਾਈਆਂ ਤੋਂ ਜ਼ਰੂਰ ਫੋਨ ਤੇ ਪਤਾ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਮਿੱਤਰਾਂ ਦਾ ਧੰਨਵਾਦ।